ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ। ਚੁੱਪ ਕਰ ਜਾ, ਚੁੱਪ। ਇਹ ਹੌਸਲਾ ਕਰਨਾ ਹੀ ਪੈਣਾ, ਚੁੱਪ ਕਰ ਜਾ।
ਹਾਂਜੀ ਮਾਤਾ ਜੀ, ਕੀ ਆਪਣਾ ਨਾਂ, ਕਿਹੜਾ ਪਿੰਡ ਜੀ?
ਬਨਵਾਲੀਪੁਰ।
ਤੇ ਕੀ ਨਾਂ ਸੀ ਬੇਟੇ ਦਾ?
ਸੁਖਮਨਪ੍ਰੀਤ।
ਤੇ ਕਿੰਨਾ ਕੁ ਚਿਰ ਹੋ ਗਿਆ, ਕਿੱਥੇ ਗਏ ਸੀ?
11 ਤਰੀਕ ਨੂੰ 2 ਸਾਲ ਹੋ ਗਏ ਸੀ। 11 ਤਰੀਕ ਨੂੰ 2 ਸਾਲ ਹੋ ਗਏ ਮੇਰੇ ਪੁੱਤ ਨੂੰ। ਮੈਂ ਉਹਨੂੰ ਮਿਲਣਾ ਚਾਹੁੰਦੀ ਆ, ਮੇਰੀ ਪੁੱਤ ਦੀ ਆਉਣੀ ਚਾਹੀਦੀ ਬੋਡੀ।
ਤੇ ਕੀ ਗੱਲ ਹੋਈ ਉਹਨਾਂ ਦੇ ਨਾਲ ਕੋਈ ਪਤਾ?
ਉਹਨਾਂ ਦੇ ਨਾਲ ਐਕਸੀਡੈਂਟ ਹੋ ਗਿਆ, ਕੰਮ ਤੋਂ ਆਉਣ ਡਿਆ ਸੀ। ਰਾਤ ਦੇ 10, 10:30 ਵਜੇ।
ਤੇ ਹੁਣ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਕੋਈ ਜਿਹੜੇ NRI ਵੀਰ ਨੇ ਉੱਧਰ?
ਡੈੱਡ ਬੋਡੀ ਲਿਆਉਣ ਦੇਣ ਸਾਨੂੰ, ਮੈਂ ਪੁੱਤ ਦੇ ਦਰਸ਼ਨ ਕਰਨਾ ਚਾਹੁੰਦੀ ਆ। ਕੋਈ ਹੋਰ ਮੰਗ ਨਹੀਂ ਮੇਰੀ ਸਰਕਾਰ
ਤੇ ਕੋਈ ਦੱਸਿਆ ਉੱਧਰ ਦੀ ਸਰਕਾਰ ਨੇ ਜਾਂ ਪੁਲਿਸ ਨੇ ਵੀ ਕਦੋਂ ਤੱਕ?
ਮੈਨੂੰ ਇਸ ਗੱਲ ਦਾ ਨਹੀਂ ਪਤਾ।
ਹੂੰ।
ਹਾਂ।